ਜੈ ਸਾਈਨਾਥ ਸਾਰੇ ਭਗਤ। ਹਾਂਜੀ ਭਗਤ ਜੀ, ਆਪਾਂ ਲਾਈਵ ਹੋਏ ਹਾਂ ਅੱਜ ਸਾਈਂ ਜੀ ਦੇ ਮੰਦਿਰ ਦੇ ਵਿੱਚ। ਇਹ ਮੰਦਿਰ ਹੈ ਜੀ, ਲੋਕੇਸ਼ਨ ਦੀ ਗੱਲ ਕਰੀਏ ਤਾਂ ਮਾਨਸਾ ਤਿੰਨ ਕੋਣੀ, ਜਿੱਥੇ ਬੱਤੀਆਂ ਵਾਲਾ ਚੌਂਕ ਹੈ, ਬੱਤੀਆਂ ਵਾਲੇ ਚੌਂਕ ਦੇ ਨੇੜੇ ਪੈਂਦਾ ਜੀ ਸਾਈਂ ਦਾ ਮੰਦਿਰ। ਮੰਦਿਰ ਦੇ ਪਿਛਲੇ ਪਾਸੇ ਮੰਦਿਰ ਇੱਕ ਹੋਰ ਬਣਿਆ ਜੀ, ਮਾਤਾ ਬਗਲਾਮੁਖੀ ਦਾ ਮੰਦਿਰ। ਤੁਹਾਨੂੰ ਲੈ ਕੇ ਚੱਲਦੇ ਹਾਂ ਮਾਤਾ ਬਗਲਾਮੁਖੀ ਦੇ ਮੰਦਿਰ ਦੇ ਵਿੱਚ। ਇਧਰੋਂ ਰਸਤਾ ਜਾਂਦਾ ਜੀ, ਬਿਲਕੁਲ ਮੰਦਿਰ ਦੇ ਬੈਕ ਸਾਈਡ ਤੇ ਬਣਿਆ ਹੋਇਆ ਜੀ ਮੰਦਿਰ, ਮਾਤਾ ਬਗਲਾਮੁਖੀ ਜੀ ਦਾ ਮੰਦਿਰ। 21 July 2024 ਨੂੰ ਮਾਤਾ ਬਗਲਾਮੁਖੀ ਦੇ ਮੰਦਿਰ ਦੀ ਮੂਰਤੀ ਸਥਾਪਨਾ ਹੋਣੀ ਹੈ ਜੀ। ਆਹ ਮੰਦਿਰ ਤੁਹਾਨੂੰ ਦਿਖਾ ਦਈਏ ਜੀ ਉੱਪਰੋਂ। ਆਹ ਮੰਦਿਰ ਬਣਿਆ ਹੈ ਮਾਤਾ ਬਗਲਾਮੁਖੀ ਦਾ, ਨਾਲ ਬਣਿਆ ਜੀ ਸ਼ਿਵ ਸਾਈਂ ਧਾਮ। 14 July 2024 ਨੂੰ ਪੂਜਾ ਸ਼ੁਰੂ ਹੋ ਜਾਣੀ ਹੈ। 7 ਦਿਨ ਲਗਾਤਾਰ ਪੂਜਾ ਚੱਲਣੀ ਹੈ ਜੀ ਮੰਦਿਰ ਦੇ ਵਿੱਚ ਤੇ 21 ਜੁਲਾਈ ਨੂੰ ਮੂਰਤੀ ਸਥਾਪਨਾ ਹੈ ਜੀ ਮੰਦਿਰ ਦੀ। ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਮਾਤਾ ਬਗਲਾਮੁਖੀ ਦੀ ਪੂਜਾ ਦੇ ਵਿੱਚ ਹਾਜ਼ਰੀ ਜ਼ਰੂਰ ਭਰੋ ਤੇ ਜਿਹੜੀ ਮੂਰਤੀ ਸਥਾਪਨਾ ਦਿਵਸ ਹੈ 21 ਜੁਲਾਈ ਨੂੰ ਹੈ। ਹੁਣ ਆਪਾਂ ਤੁਹਾਨੂੰ ਸਾਰੇ ਮੰਦਿਰ ਦੀ ਦਿਖਾਵਾਂਗੇ, ਸਾਰਾ ਮੰਦਿਰ ਦਿਖਾਵਾਂਗੇ। ਹੁਣ ਸਾਈਂ ਜੀ ਦੇ ਦਰਬਾਰ ਤੇ ਫੇਰ ਚੱਲਦੇ ਹਾਂ ਵਾਪਸ। ਤੇ ਸਮਾਂ ਯਾਦ ਰੱਖਣਾ ਜੀ, 14 ਜੁਲਾਈ ਨੂੰ ਪੂਜਾ ਸ਼ੁਰੂ ਹੋ ਜਾਣੀ ਹੈ, 21 ਜੁਲਾਈ ਤੱਕ ਪੂਜਾ ਚੱਲਣੀ ਹੈ। 21 ਜੁਲਾਈ ਨੂੰ ਮੂਰਤੀ ਸਥਾਪਨਾ ਦਿਵਸ ਹੈ ਮਾਤਾ ਬਗਲਾਮੁਖੀ ਜੀ ਦੇ ਮੰਦਿਰ ਦੀ। ਜਿਨ੍ਹਾਂ ਦੇ ਕੋਈ ਕੋਰਟ ਕਚਹਿਰੀ ਦੇ ਕੰਮ ਹੈ ਜਾਂ ਕਿਸੇ ਕਾਰਨ ਕੋਈ ਦੁਖੀ ਹੈ, ਤਾਂ ਮਾਤਾ ਬਗਲਾਮੁਖੀ ਦੇ ਦਰਬਾਰ ਤੇ ਇੱਕ ਵਾਰੀ ਜ਼ਰੂਰ ਮੱਥਾ ਟੇਕੋ ਆ ਕੇ, ਤੁਹਾਡੇ ਸਾਰੇ ਕਸ਼ਟ ਕਲੇਸ਼ ਕੱਟੇ ਜਾਣਗੇ ਜੀ। ਆ ਸਾਈਂ ਜੀ ਦਾ ਦਰਬਾਰ ਹੈ ਜੀ। ਸਾਈਂ ਜੀ ਦਰਬਾਰ ਦੇ ਵਿੱਚ ਵੀ ਹਾਜ਼ਰੀ ਭਰੋ। ਜੈ ਸਾਈਨਾਥ, ਜੈ ਸਾਈਂ ਬਾਬਾ। ਸਾਈਂ ਜੀ ਦੇ ਦਰਬਾਰ ਦੇ ਬਿਲਕੁਲ ਮਗਰਲੇ ਪਾਸੇ ਮੰਦਿਰ ਹੈ ਜੀ ਮਾਤਾ ਬਗਲਾਮੁਖੀ ਜੀ ਦਾ। ਜੈ ਸਾਈਨਾਥ। ਆਹ ਧੂਣਾ ਹੈ ਜੀ, ਦਰਸ਼ਨ ਕਰੋ ਸਾਈਨਾਥ ਜੀ ਦੇ ਧੂਣੇ ਦੇ ਦਰਸ਼ਨ ਕਰੋ ਜੀ। ਜੈ ਹੋ, ਜੈ ਸਾਈਨਾਥ। ਸਮਾਂ ਯਾਦ ਰੱਖਿਓ ਜੀ, 21 ਜੁਲਾਈ ਨੂੰ ਮੂਰਤੀ ਸਥਾਪਨਾ ਦਿਵਸ ਹੈ। 14 ਜੁਲਾਈ 2024 ਨੂੰ ਪੂਜਾ ਸ਼ੁਰੂ ਹੋ ਜਾਣੀ ਹੈ। 7 ਦਿਨ ਲਗਾਤਾਰ ਪੂਜਾ ਚੱਲਣੀ ਹੈ। ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿੰਦੇ ਆ ਜੀ ਮੰਦਿਰ ਦੀ। ਮਾਨਸਾ ਤਿੰਨ ਕੋਣੀ ਬੱਤੀਆਂ ਵਾਲੇ ਚੌਂਕ ਤੋਂ ਜਦੋਂ ਆਪਾਂ ਕੈਂਚੀਆਂ ਵੱਲ ਨੂੰ ਜਾਈਏ ਤਾਂ ਸੱਜੇ ਪਾਸੇ ਥੋੜੀ ਜਿਹੀ ਦੂਰ ਜਾ ਕੇ, 50 ਕੁ ਮੀਟਰ ਦੂਰ ਜਾ ਕੇ ਇਹ ਮੰਦਿਰ ਆਉਂਦਾ ਹੈ ਜੀ, ਬਾਬਾ ਸਾਈਨਾਥ ਜੀ ਦਾ ਮੰਦਿਰ। ਕਰੋ ਜੀ ਦਰਸ਼ਨ ਸਾਈਨਾਥ ਜੀ ਦੇ।
ਜਰੂਰ ਪਹੁੰਚਿਓ ਜੀ। ਬਾਕੀ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਲੋਕੇਸ਼ਨ ਵੀ ਪਾਵਾਂਗੇ, ਕਮੈਂਟਾਂ ਦੇ ਵਿੱਚ ਵੀ ਲੋਕੇਸ਼ਨ ਲਿਖ ਕੇ ਪਾ ਦਿਆਂਗੇ। ਤੇ ਸਾਰੇ ਭਗਤਾਂ ਨੂੰ ਬੇਨਤੀ ਹੈ, ਤੁਸੀਂ ਜਰੂਰ ਪਹੁੰਚਣਾ ਹੈ ਮਾਤਾ ਬਗਲਾਮੁਖੀ ਦੀ ਮੂਰਤੀ ਸਥਾਪਨਾ ਦਿਵਸ ਤੇ। 14 ਜੁਲਾਈ 2024 ਨੂੰ ਪੂਜਾ ਸ਼ੁਰੂ ਹੈ, 7 ਦਿਨ ਲਗਾਤਾਰ ਇਹ ਪੂਜਾ ਚੱਲਣੀ ਹੈ ਜੀ। ਜੈ ਸਾਈਨਾਥ, ਜੈ।